ਮਾਲਵਾ ਸਕੂਲ ਮੈਨੇਜਮੈਂਟ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਵਧਾਈਆਂ ਫੀਸਾਂ ਵਾਪਸ ਲਓ! ਵਾਪਸ ਲਓ, ਵਾਪਸ ਲਓ! ਵਾਧੂ ਪਏ ਖਰਚੇ ਵਾਪਸ ਲਓ! ਵਾਪਸ ਲਓ, ਵਾਪਸ ਲਓ! ਮਨ ਮਰਜ਼ੀਆਂ ਬੰਦ ਕਰੋ! ਬੰਦ ਕਰੋ, ਬੰਦ ਕਰੋ!
ਛੇ ਦੇ ਵਿੱਚ ਇਹਨਾਂ ਨੇ, ਮਾਲਵਾ ਸਕੂਲ ਨੇ ਪਿਛਲੇ ਸਮੇਂ 'ਚ ਇੱਕ ਪੈਂਫਲੇਟ ਕੱਢ ਕੇ ਜਿਹੜਾ ਕਿ ਹਰੇਕ ਬੱਚੇ ਨੂੰ ਦਿੱਤਾ, ਉਹਦੇ 'ਚ ਇਹਨਾਂ ਨੇ ਲੋਕਾਂ ਦੀ ਰਾਏ ਲਈ ਕਿ ਜਿਹੜਾ ਸਕੂਲ ਦਾ ਡਿਵੈਲਪਮੈਂਟ ਵਾਸਤੇ ਜੋ ਬਿਲਡਿੰਗ ਬਣ ਰਹੀ ਹੈ, ਉਹਦੇ ਵਾਸਤੇ ਸਾਥੋਂ ਫੰਡ ਲੈਣ ਦੀ ਕੋਸ਼ਿਸ਼ ਕਰ ਰਹੇ ਹੈ, ਪਰ ਪਚਾਨਵੇਂ ਪਰਸੈਂਟ ਲੋਕਾਂ ਨੇ ਉਹਦੇ 'ਚ ਵੀ ਅਸੀਂ ਨਹੀਂ ਦੇ ਸਕਦੇ ਫੰਡ, ਪਚਾਨਵੇਂ ਪਰਸੈਂਟ ਲੋਕਾਂ ਨੇ ਇਹ ਰਾਏ ਦਿੱਤੀ। ਪਰ ਇਹਨਾਂ ਨੇ ਫੇਰ ਵੀ ਉਹ ਫੀਸਾਂ ਵਧਾਈਆਂ ਹੋਈਆਂ ਫੀਸਾਂ ਲਾਗੂ ਕੀਤੀਆਂ, ਲੋਕਾਂ ਦੀ ਗੱਲ ਸੁਣੀ ਨਹੀਂ। ਹੁਣ ਇਸ ਵੇਲੇ ਇਸ ਸਕੂਲ ਦੀ ਇੱਕ ਬਿਲਡਿੰਗ ਬਣ ਰਹੀ ਹੈ, ਜਿਹਦੀ ਕਿ ਸਾਡੇ ਲੋਕਾਂ ਕੋਲੋਂ, ਮਾਪਿਆਂ ਕੋਲੋਂ ਇਹ ਜਿਹੜੇ ਪੈਸੇ ਵਸੂਲ ਕਰਨਾ ਚਾਹੁੰਦੇ ਆ, ਜੋ ਕਿ ਮਾਪੇ ਬੇਵੱਸ ਹੈ, ਉਹ ਫੀਸਾਂ ਪਹਿਲਾਂ ਹੀ ਬਹੁਤ ਹੈ, ਉਹ ਹੀ ਮਸਾਂ ਦਿੰਦੇ ਆ। ਹੁਣ ਇਸ ਵੇਲੇ ਇਹਨਾਂ ਨੇ ਡਿਵੈਲਪਮੈਂਟ ਦੇ ਨਾਂ ਤੇ ਪੰਜਾਹ ਪਰਸੈਂਟ ਵਾਧਾ ਕੀਤਾ ਹੈ। ਦੂਸਰਾ ਵਾਧਾ ਕੀਤਾ ਇਹਨਾਂ ਨੇ, ਇੱਕ ਸਪੋਰਟਸ ਵਿੰਗ ਬਣਾ ਰਹੇ ਆ ਇਹ, ਜਿਹੜਾ ਕਿ ਖੇਡਾਂ ਵਾਸਤੇ ਹੈ, ਕੋਈ ਮਹਿੰਗੀਆਂ ਖੇਡਾਂ ਜਿਵੇਂ ਤੈਰਾਕੀ ਜਾਂ ਤੀਰਅੰਦਾਜ਼ੀ ਵਗੈਰਾ ਇਹ ਕਰ ਰਹੇ ਹੈ। ਪਰ ਅਸੀਂ ਇਹਨਾਂ ਨੂੰ ਬੇਨਤੀ ਕਰਦੇ ਹਾਂ ਵੀ ਜਿਹੜਾ ਬੱਚਾ ਤੀਰਅੰਦਾਜ਼ੀ ਜਾਂ ਤੈਰਾਕੀ ਦੇ ਵਿੱਚ ਪਾਰਟੀਸਪੇਟ ਕਰੂਗਾ, ਉਹਦੇ ਕੋਲੋਂ ਤੁਸੀਂ ਉਹਦੀ ਫੀਸ ਵਸੂਲ ਕਰ ਲਓ। ਜਿਹੜਾ ਬੱਚਾ ਇਸ ਪਾਰਟੀਸਪੇਟ ਕਰ ਹੀ ਨਹੀਂ ਸਕਦਾ, ਉਹਨਾਂ ਤੋਂ ਨਜਾਇਜ਼ ਫੀਸਾਂ ਕਿਉਂ ਲਈਆਂ ਜਾਂਦੀਆਂ? ਤੀਸਰੀ ਗੱਲ ਹੈ, ਜੋ ਇਹ ਸਕੂਲ ਦੀ ਬੁੱਕਸ ਹੈ, ਉਹ ਇੱਕ ਨਿਰਧਾਰਤ ਦੁਕਾਨ ਹੈ ਜਿਹਦੇ ਤੋਂ ਸਾਨੂੰ ਮਹਿੰਗਾ ਰੇਟ ਤੇ ਖਰੀਦਣੀਆਂ ਪੈਂਦੀਆਂ। ਜੇਕਰ ਉਹੀ ਕਿਤਾਬਾਂ ਸਾਨੂੰ ਖੁੱਲੇ ਬਾਜ਼ਾਰ ਤੋਂ ਮਿਲਣ ਤਾਂ ਘੱਟ ਕੀਮਤ ਤੇ ਖਰੀਦੀਆਂ ਜਾ ਸਕਦੀਆਂ, ਪਰ ਇਹ ਸਕੂਲ ਦਾ ਬੈਨ ਕੀਤਾ ਹੋਇਆ ਹੈ ਵੀ ਇਸ ਕਿਤਾਬ ਤੋਂ ਹੀ, ਇਸ ਦੁਕਾਨ ਤੋਂ ਹੀ ਬੁੱਕਾਂ ਲੈਣੀਆਂ, ਇਸ ਦੁਕਾਨ ਤੋਂ ਹੀ ਵਰਦੀਆਂ ਲੈਣੀਆਂ, ਇਸ ਦੁਕਾਨ ਤੋਂ ਬੂਟ ਲੈਣੇ ਹੈ। ਸਾਡਾ ਕਈ ਤਰ੍ਹਾਂ ਨਾਲ ਛਿੱਲ ਲਾਹੀ ਜਾਂਦੀ ਹੈ, ਤਾਂ ਮਜਬੂਰ ਹੋ ਕੇ ਅਸੀਂ ਅੱਜ ਇਹ ਸੰਕੇਤਕ ਧਰਨਾ ਦੇ ਰਹੇ ਹਾਂ। ਅਗਲੇ ਸਮੇਂ 'ਚ ਜੇ ਮੈਨੇਜਮੈਂਟ ਸਾਡੀ ਗੱਲ ਨਹੀਂ ਮੰਨਦੀ, ਪਹਿਲਾਂ ਵੀ ਅਸੀਂ ਚਾਰ ਪੰਜ ਇਹਨਾਂ ਨਾਲ ਮੀਟਿੰਗਾਂ ਕੀਤੀਆਂ ਜਿਹਦੇ 'ਚ ਕੋਈ ਸਿੱਟਾ ਨਹੀਂ ਨਿਕਲਿਆ। ਅੱਜ ਮਜਬੂਰ ਹੋ ਕੇ ਅਸੀਂ ਇਹ ਬਾਰ ਦੇ ਅੱਗੇ ਪੇਰੈਂਟਸ ਵੱਲੋਂ ਧਰਨਾ ਦਿੱਤਾ ਜਾ ਰਿਹਾ ਹੈ। ਕੰਮ ਦੀ ਰੁੱਤ ਕਰਕੇ ਫਿਰ ਵੀ ਬਹੁਤ ਵੀਰ ਆਏ, ਪਰ ਜੇ ਇਹਨਾਂ ਨੇ ਸਾਡੀ ਗੱਲ ਨਾ ਮੰਨੀ, ਆਉਣ ਵਾਲੇ ਸਮੇਂ 'ਚ ਅਸੀਂ ਇੱਕ ਵੱਡਾ ਐਕਸ਼ਨ ਕਰਕੇ ਇਹ ਮੈਨੇਜਮੈਂਟ ਨੂੰ ਦੱਸਾਂਗੇ ਕਿ ਅਸੀਂ ਲੋਕ ਵਧੀਆਂ ਹੋਈਆਂ ਫੀਸਾਂ ਨਹੀਂ ਦੇ ਸਕਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਮੇਰਾ ਨਾਮ ਸੁਖਪਾਲ ਕੌਰ ਹੈ। ਮੈਂ ਪਿੰਡ ਖਬਰਸਰ ਦੇ ਰਹਿਣ ਵਾਲੀ ਹਾਂ। ਮੇਰਾ ਪੋਤਾ ਮਾਲਵੇ ਸਕੂਲ 'ਚ ਪੜ੍ਹਦਾ ਹੈ। ਫੀਸਾਂ ਵਧਾਈਆਂ ਗਈਆਂ, ਅਸੀਂ ਇੰਨੀਆਂ ਭਰ ਨਹੀਂ ਸਕਦੇ ਜੀ। ਅਸੀਂ ਸਾਰੇ ਮਾਪੇ ਇੱਥੇ ਵੀ ਧਰਨਾ ਦੇ ਜਾਂਦੇ ਹਾਂ ਤੇ ਸਾਡੀ ਸੁਣਵਾਈ ਨਹੀਂ ਹੁੰਦੀ। ਜਿਹੜੀ ਬਿਲਡਿੰਗ ਬਣਾਉਂਦੇ ਆ, ਉਹ ਸਾਨੂੰ ਪੈਸੇ ਪਾਈ ਜਾਂਦੇ ਆ। ਇਹ ਕਿਉਂ ਪਾਉਂਦੇ ਆ ਸਾਨੂੰ? ਇਹ ਆਪਦੇ ਆਪਦੇ ਖੁਦ ਬਣਾਉਣ, ਖੁਦ ਲਾਉਣ, ਆਪਣੇ ਤੋਂ ਕਿਉਂ ਲੈਂਦੇ ਆ? ਤੇ ਇਹ ਆਪਾਂ ਨੂੰ ਮਾਫ ਕਰੇ ਜਾਣ। ਜੇ ਨਾ ਕਰਨਗੇ, ਫਿਰ ਅਸੀਂ ਤਾਂ ਧਰਨਾ ਲਾਵਾਂਗੇ ਇਸੇ ਤਰ੍ਹਾਂ ਮਾਪੇ ਸਾਰੇ। ਜੇ ਆਪਾਂ ਨੂੰ ਮੱਲਾ ਹੋਰ ਕਿਤੇ ਥਾਂ ਤੇ ਜਾਣਾ ਪਊਗਾ, ਆਪਾਂ ਹੋਰ ਵੀ ਜਾਵਾਂਗੇ।
ਹਾਂਜੀ, ਇੱਧਰ ਇੱਧਰ ਇੱਧਰ, ਹਾਂਜੀ।
ਸਰ, ਮੇਰਾ ਨਾਮ ਅਸ਼ਵਨੀ ਕੁਮਾਰ ਆ। ਮੇਰਾ ਬੇਟਾ ਇੱਥੇ ਸੈਕੰਡ ਕਲਾਸ ਦੇ ਵਿੱਚ ਪੜ੍ਹਦਾ। ਅੱਜ ਜੋ ਅਸੀਂ ਸਾਰੇ ਇਕੱਠੇ ਹੋਏ ਆ, ਇਹ ਮਾਲਵਾ ਸਕੂਲ ਦੇ ਵੱਲੋਂ ਜੋ ਫੀਸਾਂ ਵਧ ਰਹੀਆਂ, ਉਸ ਧੱਕੇ ਦੇ ਖਿਲਾਫ, ਉਸ ਨਜਾਇਜ਼ ਜੋ ਪਬਲਿਕ ਦੇ ਨਾਲ ਧੋਖਾ ਹੋ ਰਿਹਾ, ਚੀਟਿੰਗ ਹੋ ਰਹੀ ਆ, ਉਹਦੇ ਖਿਲਾਫ ਅਸੀਂ ਰੋਸ ਪ੍ਰਦਰਸ਼ਨ ਕਰ ਰਹੇ ਆ। ਇਹਦੇ ਵਿੱਚ ਇਹ ਹੈ ਸਰ, ਇਹ ਬਿਲਡਿੰਗ ਬਣਾ ਰਹੇ ਆ, ਇਹ ਸਪੋਰਟਸ ਫੰਡ ਲੈ ਰਹੇ ਆ। ਜਦੋਂ ਕਿ ਇੱਕ ਚੀਜ਼ ਸਪੋਰਟਸ ਫੰਡ ਆ, ਸਕੂਲ ਨੇ ਮਾਨਤਾ ਲੈਣੀ ਆ, ਫਰਜ਼ ਕਰੋ ਇੱਕ ਪੈਟਰੋਲ ਪੰਪ ਨੇ ਮਾਨਤਾ ਲੈਣੀ ਆ, ਤਾਂ ਉਹਨੂੰ ਪਾਣੀ, ਹਵਾ, ਇਹ ਚੀਜ਼ਾਂ ਦੇਣੀਆਂ ਪੈਂਦੀਆਂ, ਜਿਹੜੀਆਂ ਕਿ ਬੇਸਿਕ ਨੀਡਸ ਆ। ਲੈਟਰਨ, ਬਾਥਰੂਮ, ਪੈਟਰੋਲ ਪੰਪ ਦੀ ਵੀ ਆਪਾਂ ਵੇਖਦੇ ਆ ਵੀ ਫੈਸਿਲਿਟੀ ਆਪਾਂ ਨੂੰ ਮਿਲਦੀ ਆ। ਪਰੰਤੂ ਸਕੂਲ ਦੇ ਵਿੱਚ ਸਰ ਛੇ ਸੌ ਰੁਪਈਆ ਇਹਨਾਂ ਨੇ ਸਪੋਰਟਸ ਫੰਡ ਦਾ ਲਾਇਆ। ਈਵਨ ਕਿ ਮੇਰਾ ਬੱਚਾ ਸੈਕੰਡ ਕਲਾਸ ਦੇ ਵਿੱਚ ਆ, ਹੁਣ ਕੋਈ ਸਪੋਰਟਸ ਫੰਡ ਦੀ ਕੋਈ ਜ਼ਰੂਰਤ ਨਹੀਂ ਹੈ, ਨਾ ਹੀ ਉਹ ਕੋਈ ਗੇਮ ਖੇਡਦਾ। ਉਹ ਮੈਂ ਕਿਉਂ ਦੇਵਾਂ ਜੀ, ਜਿਹੜੀ ਚੀਜ਼ ਨਜਾਇਜ਼ ਆ? ਦੂਸਰੇ ਨੰਬਰ ਦੇ ਉੱਪਰ ਸਰ ਬਿਲਡਿੰਗ ਫੰਡ ਆ, ਜੋ ਸਕੂਲ ਦੀ ਬਿਲਡਿੰਗ ਬਣਾ ਰਿਹਾ, ਠੀਕ ਹੈ ਜੀ, ਜਿਹੜਾ ਬਿਲਡਿੰਗ ਫੰਡ ਦਾ ਉਹ ਇੱਕੋ ਦਮ ਸਾਡੇ ਉੱਤੇ ਨਜਾਇਜ਼ ਬੋਝ ਪਾਇਆ ਜਾ ਰਿਹਾ। ਤੀਸਰੇ ਨੰਬਰ ਦੇ ਉੱਪਰ ਸਰ ਜੋ ਕਿਤਾਬਾਂ ਦਾ ਮਾਫੀਆ ਹੈ, ਜਿਵੇਂ ਕਿ ਕੀ ਆ ਵੀ ਇੱਕ ਅੱਧਾ ਚੈਪਟਰ, ਇਹ ਇੱਕ ਅੱਧਾ ਪਾਰਟ ਕਿਤਾਬ ਦੇ ਵਿੱਚੋਂ ਬਦਲ ਦਿੰਦੇ ਆ ਜੀ। ਸਾਨੂੰ ਸਾਢੇ ਚਾਰ ਚਾਰ ਸੌ ਰੁਪਏ ਦੀ ਕਿਤਾਬ ਲੈਣੀ ਪੈਂਦੀ ਹੈ। ਮੇਰੇ ਬੱਚੇ ਦਾ ਸਤਾਈ ਸੌ ਰੁਪਏ ਦਾ ਸੈੱਟ ਸੀ, ਉਹ 'ਚੋਂ ਚਾਰ ਕਿਤਾਬਾਂ ਬਦਲ ਗਈਆਂ ਜੀ। ਸਤਾਰਾਂ ਸੌ ਰੁਪਏ ਦੀਆਂ ਮੈਂ ਨਵੀਆਂ ਕਿਤਾਬਾਂ ਚਾਰ ਉਹਨੂੰ ਲੈ ਕੇ ਦਿੱਤੀਆਂ ਜੀ। ਸਰ, ਇਸ ਚੀਜ਼ ਦੇ ਖਿਲਾਫ ਹੀ ਆ, ਹੋਰ ਸਾਡੀ ਕੋਈ ਸਕੂਲ ਦੇ ਨਾਲ ਕਿਸੇ ਪ੍ਰਕਾਰ ਦਾ ਕੋਈ ਉਹ ਨਹੀਂ ਹੈ।
ਜੇਕਰ-
ਸਕੂਲ ਬਹੁਤ ਵਧੀਆ, ਪੜ੍ਹਾਈ ਬਹੁਤ ਵਧੀਆ, ਪਰੰਤੂ ਇਹ ਚੀਜ਼ ਦੇ ਖਿਲਾਫ ਅਸੀਂ ਜਿਹੜਾ ਅੱਜ ਸਾਰੇ ਇਕੱਠੇ ਹੋਏ ਆ, ਇਸ ਚੀਜ਼ ਦੇ ਖਿਲਾਫ ਅਸੀਂ ਰੋਸ
ਜੇਕਰ ਕੋਈ ਨਹੀਂ ਮਸਲਾ ਹੱਲ ਹੁੰਦਾ ਫੇਰ?
ਨਹੀਂ ਮਸਲਾ ਹੱਲ ਹੁੰਦਾ ਤਾਂ ਸਰ ਅਸੀਂ ਸਾਰੇ ਜੋ ਮੈਂਬਰ ਨੇ ਸਾਰੇ ਸ- ਦਿਨ ਬਰ ਰਾਤ ਅਸੀਂ ਜੋ ਵੀ ਆ ਅੱਗੇ ਜੋ ਐਕਸ਼ਨ ਹੋਊਗਾ ਉਹ ਕਰਾਂਗੇ।
ਬਰਾੜ ਸਾਹਿਬ, ਧਰਨਾ ਲੱਗਿਆ ਜੀ ਸਕੂਲ ਦੇ ਬਾਹਰ ਦੇ ਵਿੱਚ, ਕੀ ਕਾਰਨ ਹੈ ਜੀ, ਧਰਨਾ ਕਿਉਂ ਲੱਗਿਆ?
ਪਹਿਲੀ ਗੱਲ ਤਾਂ ਜੀ ਮੈਂ ਧਰਨਾ ਤਾਂ ਚਲੋ ਹਰੇਕ ਦਾ ਹੱਕ ਹੈ ਲਾਉਣਾ, ਉਹਨਾਂ ਨੇ ਲਾਇਆ, ਪਰ ਅਸੀਂ ਤਾਂ ਉਹਨਾਂ ਨੂੰ ਅ, ਤਿੰਨ ਚਾਰ ਵਾਰ ਮੈਸੇਜ ਲਾਇਆ ਸੀ ਕਿ ਅੰਦਰ ਆ ਕੇ ਸਾਡੇ ਨਾਲ ਗੱਲ ਕਰੋ, ਜੇ ਕੋਈ ਤੁਹਾਡੀ ਪ੍ਰੋਬਲਮ ਹੈ ਤਾਂ ਅਸੀਂ ਉਹਦੇ ਲਈ ਅ, ਉਹਨਾਂ ਲਈ ਅਰੇਂਜਮੈਂਟ ਵੀ ਕੀਤਾ ਸੀ ਅੰਦਰ ਬੈਠਣ ਲਈ। ਚਲੋ ਉਹਨਾਂ ਦੀ ਮਰਜ਼ੀ। ਬਾਕੀ ਜਿਹੜਾ ਉਹਨਾਂ ਨੇ ਮੈਮੋਰੈਂਡਮ ਦਿੱਤਾ ਹੈ, ਫੀਸ ਦੇ ਰਿਗਾਰਡਿੰਗ, ਉਸ ਮੈਮੋਰੈਂਡਮ ਨੂੰ ਅਸੀਂ ਮੈਨੇਜਮੈਂਟ ਤੱਕ ਪਹੁੰਚਾ ਦਾਂਗੇ। ਜੋ ਵੀ ਫੈਸਲਾ ਹੋਊਗਾ, ਹੇਠ ਦਿੱਤੇ ਨੰਬਰਾਂ ਤੇ ਅਸੀਂ ਉਹਨਾਂ ਨੂੰ ਇੰਟੀਮੇਟ ਕਰ ਦਿਆਂਗੇ।
ਕਦੋਂ ਤੱਕ ਸੰਭਾਵਨਾ ਜੀ ਇਹਨਾਂ ਦੀ? ਕਿਉਂਕਿ ਐਡਮਿਸ਼ਨ ਚੱਲ ਰਹੀਆਂ, ਬੱਚੇ ਐਡਮਿਸ਼ਨ ਉਹ ਬੱਚਿਆਂ ਦੀਆਂ ਹੋ ਨਹੀਂ ਰਹੀਆਂ, ਉਹਦੇ ਵਿੱਚ ਲਾਸ ਹੋ ਰਿਹਾ ਜੀ।
ਨਹੀਂ, ਐਡਮਿਸ਼ਨਸ ਜੋ ਅਗਰ ਜੇ ਕੋਈ ਚੇਂਜਸ ਹੁੰਦੀਆਂ, ਉਹ ਤਾਂ ਐਡਜਸਟ ਹੋ ਜਾਂਦੀਆਂ, ਮੀਨਸ ਉਹਦੇ ਲਈ ਐਡਮਿਸ਼ਨ ਲੇਟ ਕਰਨ ਦਾ ਤਾਂ ਕੋਈ ਮਤਲਬ ਨਹੀਂ ਰਹਿ ਜਾਂਦਾ। ਬਟ ਫਿਰ ਵੀ ਅਸੀਂ ਅ, ਜਿਹੜਾ ਇਹ ਅੱਜ ਇੱਕ ਅੱਧੇ ਦਿਨ ਦੇ ਵਿੱਚ ਅਸੀਂ ਜ਼ਰੂਰ, ਜਦੋਂ ਵੀ ਸਾਨੂੰ ਮੈਨੇਜਮੈਂਟ ਮਿਲਦੀ ਹੈ, ਅਸੀਂ ਉਹਨਾਂ ਕੋਲ ਇਹ ਪਹੁੰਚਾ ਦਾਂਗੇ। ਅੱਗੋਂ ਕਦੋਂ ਰਿਸਪੌਂਸ ਕਰਦੇ ਆ, ਕ- ਤੁ- ਤੁਸੀਂ ਖੁਦ ਵੀ ਜਾਣਦੇ ਹੋ, ਅੱਜ ਕੱਲ੍ਹ ਉਹਨਾਂ ਦਾ ਸ਼ਡਿਊਲ ਬਹੁਤ ਬਿਜ਼ੀ ਹੈ। ਤਾਂ ਜਦੋਂ ਵੀ ਉਹ ਕੋਈ ਰਿਸਪੌਂਸ ਲੈਣਗੇ ਜਾਂ ਸਾਨੂੰ ਮੀਟਿੰਗ ਲਈ ਬੁਲਾਉਣਗੇ, ਤਾਂ ਜ਼ਰੂਰ ਅਸੀਂ ਇਹਦਾ ਜਵਾਬ ਦੇਵਾਂਗੇ।